ਉਹਨਾਂ ਨੇ ਖਰਚਿਆ ਜੀ ਛੇ ਹਜ਼ਾਰ ਨੌ ਸੌ ਅਠਾਨਵੇਂ ਆਪਦੇ ਫੰਡ ਚੋਂ। ਇੱਕ ਖਰਚਿਆ ਉਹਨਾਂ ਨੇ ਸੀਰੀਅਲ ਨੰਬਰ ਦੋ ਸੌ ਛਿਆਨਵੇਂ ਤੇ ਪੰਦਰਾਂ ਸੌ ਬਾਰਾਂ ਰੁਪਏ। ਹੁਣ ਦੇਖ ਲਓ, ਪੰਦਰਾਂ ਸੌ ਬਾਰਾਂ ਰੁਪਏ ਦੀ ਤਾਂ ਕੋਈ ਨਾ ਕੈਂਚੀ ਆਈ ਹੋਊਗੀ ਜਾਂ ਵੱਧ ਤੋਂ ਵੱਧ ਕੋਈ ਨਾ ਕੋਈ ਉਹ ਜਿਹੜੇ ਡਾਕਟਰ ਨੈਪਕਿਨ ਜੇ ਵਰਤਦੇ ਉਹ ਆਏ ਹੋਣਗੇ। ਹੁਣ ਇਹਦਾ ਅਰੋੜਾ ਸਾਹਿਬ ਦੱਸਣ, ਮੇਰੇ ਕੋਲ ਤਾਂ ਜੋ ਕੁਝ ਉਹਨਾਂ ਨੇ ਖਰਚਿਆ ਉਹ ਸੀਰੀਅਲ ਵਾਈਜ਼ ਹੈ ਸਭ ਕੁਝ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਵੀਰਾਂ ਨੂੰ ਵੀ ਤੇ ਲੁਧਿਆਣੇ ਵੈਸਟ ਵਾਲਿਆਂ ਨੂੰ ਵੀ ਕਿ ਯਾਰ, ਜਿਹੜੇ ਬੰਦੇ ਲੱਖਾਂ ਰੁਪਏ ਦੇ ਇਸ਼ਤਿਹਾਰ ਲਾ ਰਹੇ ਆ, ਲੱਖਾਂ ਰੁਪਏ ਦੇ, ਕਿ ਉਹਨਾਂ ਨੇ ਉਦਣ ਦੇ ਲਾਏ ਹੋਏ ਆ ਬੋਰਡ, ਨੀਲੇ ਕੀਤੇ ਪਏ ਆ ਉਹਨਾਂ ਨੇ ਸਾਰੇ ਨੀਲੇ ਪੀਲੇ ਜੇ, ਉਹ ਬੰਦੇ ਆਪਦੇ ਜਿਹੜੇ ਉਹਨਾਂ ਕੋਲ ਪੈਸਾ ਸੀ ਉਹਨਾਂ ਕੰਮਾਂ ਵਾਸਤੇ ਉਸ ਪੈਸੇ ਚੋਂ ਦੇਖ ਲਓ ਪਿਛਲੇ ਤਿੰਨਾਂ ਸਾਲਾਂ 'ਚ ਉਹਨਾਂ ਨੇ ਕੀ ਖਰਚੇ। ਔਨ ਰਿਕਾਰਡ ਸਰਕਾਰ ਦਾ ਪੈਸਾ। ਪਹਿਲੀ ਗੱਲ ਤਾਂ ਖਰਚਾ ਤਰਤਾਲੀ ਪਰਸੈਂਟ, ਪੈਸੇ ਨਹੀਂ ਖਰਚੇ ਗਏ। ਲੈ ਹੋਰ ਕੋਈ ਹੁੰਦਾ ਨਾ ਆਸ਼ੂ ਵਰਗਾ, ਇਹ ਫੰਡ ਹੁੰਦਾ ਤੇ ਹੁਣ ਨੂੰ ਸਾਰਾ ਲੁਧਿਆਣੇ ਵੈਸਟ ਤੇ ਲੱਗੇ ਹੋਣੇ ਸੀ ਪੈਸੇ ਤੇ ਐਨ ਦਿਖਣੇ ਸੀ ਕਿ ਜਿਹੜੇ ਜਿਹੜੇ ਕੰਮ ਰਹਿੰਦੇ ਉਹ ਸਾਰੇ ਹੋਣੇ ਸੀ। ਤੇ ਅਰੋੜਾ ਸਾਹਿਬ ਤੋਂ ਤਾਂ ਆਪਦੇ ਪੈਸੇ ਨਹੀਂ ਖਰਚੇ ਗਏ। ਵਾਅਦੇ ਕਿੱਡੇ ਕਿੱਡੇ ਇਸ਼ਤਿਹਾਰਾਂ 'ਚ ਕਰੀ ਜਾਂਦੇ ਆ, ਨੈਗੇਟਿਵ ਕੈਂਪੇਨ ਚਲਾ ਰਹੇ ਆ, ਨਾ ਗੁੱਸਾ ਨਾ ਹੰਕਾਰ। ਜਦੋਂ ਕਰਨਾ ਹੀ ਕੱਖ ਨਹੀਂ, ਗੁੱਸਾ ਵੀ ਨਹੀਂ ਆਉਣਾ, ਹੰਕਾਰ ਵੀ ਨਹੀਂ ਆਉਣਾ। ਜੋ ਕੰਮ ਹੀ ਨਹੀਂ ਕਰਨਾ, ਕਿਸੇ ਨੂੰ ਮਿਲਣਾ ਹੀ ਨਹੀਂ, ਤੇ ਕਾਹਦਾ ਗੁੱਸਾ ਤੇ ਕਾਹਦਾ ਹੰਕਾਰ? ਸੋ ਉਹਨਾਂ ਨੇ ਇਹ ਮੈਂ ਤਾਂ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। Arora Sahib is not a new candidate. Arora Sahib ਨੂੰ ਪੰਜਾਬ ਵੱਲੋਂ ਐਮਪੀ ਬਣਾਇਆ ਗਿਆ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਇਆ, ਐਮਐਲਏ ਨੇ ਬਣਾਇਆ। ਉਹਨਾਂ ਨੇ ਪਿਛਲੇ ਸਮੇਂ 'ਚ ਆਪ ਦੀ ਕਾਰਜਕਾਰੀ ਕੀ ਹੈ ਅਰੋੜਾ ਸਾਹਿਬ ਦੀ, ਉਹ ਤੁਹਾਨੂੰ ਦੱਸ ਰਹੇ ਹਾਂ। ਸੋ ਬਿਲਕੁਲ ਗਲਤ ਵਾਅਦਿਆਂ 'ਚ ਆਉਣ ਦੀ ਲੋੜ ਨਹੀਂ। ਤਾਂ ਕਿ ਲੁਧਿਆਣਾ ਵੈਸਟ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਭਰਾਵੋ, ਇੱਕ ਨੈਰੇਟਿਵ ਹੁਣ ਸਰਕਾਰ ਬਣਾ ਰਹੀ ਹੈ ਕਿ ਅਰੋੜਾ ਸਾਹਿਬ ਨੂੰ ਅਸੀਂ ਡਿਪਟੀ ਸੀਐਮ ਬਣਾਵਾਂਗੇ ਜਾਂ ਮੰਤਰੀ ਬਣਾਵਾਂਗੇ। ਮੈਨੂੰ ਇੱਕ ਬੇਨਤੀ ਹੈ, ਪਿਛਲੇ ਸਾਢੇ ਤਿੰਨ ਸਾਲਾਂ ਚੋਂ ਜਿੰਨੇ ਮੰਤਰੀ ਹੈ ਉਹਨਾਂ ਨੂੰ ਦੇਖ ਲਓ, ਉਹਨਾਂ ਦਾ ਵਿਚਾਰਿਆਂ ਦਾ ਕੀ ਹਾਲ, ਕੀ ਕੀ ਉਹਨਾਂ ਦੀਆਂ ਪ੍ਰਾਪਤੀਆਂ। ਕਟਾਰੂ ਚੱਕ ਸਾਹਿਬ ਦੀ ਕੀ ਪ੍ਰਾਪਤੀ ਹੈ, ਜਾਂ ਸਰਾਰੀ ਸਾਹਿਬ ਦੀ ਕੀ ਪ੍ਰਾਪਤੀ ਹੈ, ਜਾਂ ਉਹ ਕਿਹੜੇ ਸੀ ਉਹ ਜਲੰਧਰ ਵਾਲੇ ਯਾਰ, ਬਲਕਾਰ ਸਿੰਘ, ਉਹਨਾਂ ਦੀ ਕੀ ਪ੍ਰਾਪਤੀ ਹੈ, ਜਾਂ ਹੋਰ ਕਿਸੇ ਦੀ ਕੀ ਪ੍ਰਾਪਤੀ ਹੈ। ਸੋ ਮੇਰਾ ਕਹਿਣ ਤੋਂ ਭਾਵ ਹੈ ਜਿਹੜੇ ਅੱਗੇ ਅਠਾਰਾਂ ਪੰਦਰਾਂ ਮਿਨਿਸਟਰ ਤੁਰੇ ਫਿਰਦੇ ਆ ਸਾਢੇ ਤਿੰਨ ਸਾਲਾਂ 'ਚ, ਉਹਨਾਂ ਨੇ ਉਹਨਾਂ ਦੀਆਂ ਕੀ ਪ੍ਰਾਪਤੀ ਤੇ ਸਾਲ 'ਚ ਅਰੋੜਾ ਸਾਹਿਬ ਦੀ ਕੀ ਪ੍ਰਾਪਤੀ ਹੋ ਜਾਣੀ। ਸੋ ਮੇਰੀ ਬੇਨਤੀ ਹੈ ਲੁਧਿਆਣੇ ਵੈਸਟ ਵਾਲਿਆਂ ਨੂੰ ਕਿ ਇਹ ਪਾਰਟੀ ਸਿਰਫ ਇਸ਼ਤਿਹਾਰਾਂ ਵਾਲੀ ਪਾਰਟੀ ਹੈ, ਇਹ ਪਾਰਟੀ ਸਿਰਫ ਗਲਤ ਪ੍ਰਚਾਰ ਕਰਨ ਵਾਲੀ ਪਾਰਟੀ ਹੈ। ਇਸ ਇਹ ਪਾਰਟੀ ਨੇ ਅੱਗੇ ਟੋਪੀ ਪਾ ਕੇ, ਟੋਪੀਆਂ ਪਾ ਪਾ ਫਿਰਦੇ ਹੁੰਦੇ ਸੀ, ਹੁਣ ਕਿਸੇ ਦੇ ਸਿਰ ਤੇ ਕਦੀ ਟੋਪੀ ਦੇਖੀ?
ਕਿਸੇ ਦੇ ਗਲ 'ਚ ਕਦੀ ਮਫਲਰ ਦੇਖਿਆ ਹੁਣ? ਠੀਕ ਹੈ। ਤੇ ਇਹ ਟੋਪੀਆਂ ਪਾ ਪਾ ਫਿਰਦੇ ਸੀ ਤੇ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇਹੋ ਜਿਹੀ ਟੋਪੀ ਪਵਾਈ, ਪੰਜਾਬ ਦੇ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਉਹਨਾਂ ਨਾਲ ਹੋਇਆ ਕੀ ਹੈ। ਸੋ ਇਸ ਕਰਕੇ ਸਾਰਾ ਤੇ ਸਾਰਾ ਜ਼ੋਰ ਟੇਢੇ ਜਾਂ ਸਿੱਧੇ ਤਰੀਕੇ ਨਾਲ ਕੇਜਰੀਵਾਲ ਸਾਹਿਬ ਨੂੰ ਪਾਰਲੀਮੈਂਟ ਭੇਜਣ ਦਾ ਹੋ ਰਿਹਾ ਹੈ। ਸੋ ਲੁਧਿਆਣੇ ਵੈਸਟ ਵਾਲਿਓ, ਬੇਨਤੀ ਹੈ, ਜੇ ਅਰੋੜਾ ਸਾਹਿਬ ਨੂੰ ਵੀ ਅੰਦਰ ਵਾੜ ਕੇ ਕੱਲਿਆਂ ਨੂੰ ਪੁੱਛ ਲਓ ਨਾ ਕਿ ਤੁਸੀਂ ਜਿੱਤਣਾ, ਉਹਨਾਂ ਕਹਿਣਾ ਮੈਂ ਨਹੀਂ ਜਿੱਤਣਾ, ਮੈਂ ਤਾਂ ਐਮਪੀ ਠੀਕ ਹਾਂ। ਜੇ ਕੱਲਿਆਂ ਨੂੰ ਪੁੱਛ ਲਓ, ਨਿੱਕੀ ਜਿਹੀ ਗੱਲ ਹੈ, ਜੇ ਕਿਸੇ ਕੋਲ ਕਾਰ ਦੀ ਚਾਬੀ ਹੋਵੇ, ਨਵੀਂ ਕਾਰ ਦੀ, ਤੇ ਉਹ ਤੋਂ ਖੋਹ ਕੇ ਉਹਨੂੰ ਆਟੋ ਰਿਕਸ਼ੇ ਦੀ ਚਾਬੀ ਦੇ ਦਿਓ ਤਾਂ ਖੁਸ਼ ਹੋਊਗਾ ਕਿ ਨਾਰਾਜ਼ ਹੋਊਗਾ? ਸੋ ਕੇਜਰੀਵਾਲ ਸਾਹਿਬ ਤੇ ਧੱਕੇ ਨਾਲ ਲੜਾਇਆ ਇਹਨਾਂ ਨੂੰ, ਤੇ ਜਿਨ੍ਹਾਂ ਨੂੰ ਲੜਾਇਆ ਇਹਨਾਂ ਦੇ ਕੈਂਡੀਡੇਟ, ਉਹਨਾਂ ਦੀਆਂ ਪ੍ਰਾਪਤੀਆਂ ਜੋ ਹੈਗੀਆਂ, ਕਿਉਂਕਿ ਦੇਖੋ ਐਮਪੀ ਛੋਟੀ ਗੱਲ ਨਹੀਂ ਹੁੰਦੀ, ਅਠਾਰਾਂ ਕਰੋੜ ਰੁਪਈਆ ਹੁਣ ਤਾਂ ਇਹਨਾਂ ਨੂੰ ਫੰਡ ਮਿਲਿਆ, ਤੇ ਜਿਨ੍ਹਾਂ ਨੂੰ ਲੜਾ ਰਹੇ ਆ ਉਹਨਾਂ ਦੀਆਂ ਗਾਂਹ ਤੁਹਾਨੂੰ ਪ੍ਰਾਪਤੀਆਂ ਦੱਸ ਰਹੀਆਂ ਕਿ ਤੁਸੀਂ ਉਹਨਾਂ ਤੋਂ ਕੀ ਉਮੀਦ ਕਰ ਸਕਦੇ ਹੋ, ਕਿਉਂ ਕੀ ਜਾਦੂ ਕਰਨਗੇ, ਕਿਸੇ ਗੱਲ ਤੇ ਉਹਨਾਂ ਨੇ ਬੋਲਣਾ ਨਹੀਂ। ਸੋ ਮੇਰੀ ਬੇਨਤੀ ਹੈ ਤੁਹਾਨੂੰ ਵੀ ਵੀਰਾਂ ਨੂੰ ਕਿ ਯਾਰ ਫੇਰ ਨਾ ਠੱਗੇ ਜਾਇਓ, ਫੇਰ ਨਾ ਗੱਲਾਂ 'ਚ ਆ ਜਿਓ। ਤੇ ਕਈ ਵਾਰੀ ਨਾ ਇੱਕ ਇਹ ਨੈਰੇਟਿਵ ਬਣਾਉਂਦੇ ਆ ਜਿਹੜੇ ਆਮ ਲਿਖਦੇ ਆ ਕਿ ਆਪ ਦੀ ਸਰਕਾਰ ਤੇ ਆਪ ਦਾ ਐਮਐਲਏ। ਮੇਰੀ ਇੱਕ ਬੇਨਤੀ ਹੈ ਕਿ ਬਾਨਵੇਂ ਤੁਰੇ ਫਿਰਦੇ ਆ ਤੇ ਕੋਈ ਕਸਰ ਆਪ ਦੇ ਐਮਐਲਏਆਂ ਦੀ? ਤੁਸੀਂ ਪ੍ਰੈਸ ਵਾਲੇ ਵੀਰ ਨਿੱਤਰ ਆਪ ਦੇ ਐਮਐਲਏ ਦਾ ਕੋਈ ਨਾ ਕੋਈ ਕੰਮ ਦਿਖਾ ਦਿੰਦੇ ਹੋ। ਪੰਜਾਬ ਦੇ ਲੋਕਾਂ ਦੇ ਹੱਥ ਖੜੇ ਹੋਏ ਪਏ ਆ, ਹੋਰ ਤੋਂ ਕੀ ਕਰਾਉਣਾ ਪੰਜਾਬ ਦੇ ਲੋਕਾਂ ਨੇ? ਸੋ ਇਸ ਕਰਕੇ ਅਗਲੀ ਬੇਨਤੀ ਹੈ ਕਿ ਡੇਢ ਸਾਲ ਵਾਲੇ ਝਾਂਸੇ 'ਚ ਨਾ ਆਇਓ ਜਿਹੜਾ ਨੈਰੇਟਿਵ ਬਣਾ ਰਹੇ ਆ। ਇੱਕ ਨਾ ਸਾਡੇ ਜਿਹੜੇ ਛੋਟੇ ਸ਼ਹਿਰ ਹੈ ਉੱਥੇ ਸੇਠ ਦੀ ਚੋਰੀ ਹੋ ਗਈ। ਅੱਜ ਕੱਲ੍ਹ ਲਾਅ ਐਂਡ ਆਰਡਰ ਦਾ ਬੜਾ ਮਾੜਾ ਹਾਲ, ਆਮ ਹੀ ਦੁਕਾਨਾਂ ਭੰਨ ਲੈਂਦੇ ਆ, ਤੁਸੀਂ ਸਾਰਿਆਂ ਨੇ ਦੇਖਿਆ। ਤੇ ਮੇਰੇ ਸ਼ਹਿਰ 'ਚ ਫਰੀਦਕੋਟ ਮੇਰਾ ਸੇਠ ਸੀ ਬੜਾ ਨੇੜੇ, ਕਰਿਆਨੇ ਦੀ ਛੋਟੀ ਦੁਕਾਨ ਸੀ, ਉਹਦੇ ਚੋਰੀ ਹੋ ਗਈ ਤੇ ਸਾਰਾ ਸ਼ਹਿਰ ਪਤਾ ਲੈਣ ਚਲੇ ਗਿਆ। ਜਿਵੇਂ ਸਾਡੇ ਛੋਟੇ ਸ਼ਹਿਰਾਂ ਵਿੱਚ ਰਿਵਾਜ ਹੁੰਦਾ ਕਿ ਪਤਾ ਲੈ ਕੇ ਆਓ ਯਾਰ ਚੋਰੀ ਹੋ ਗਈ। ਤੇ ਹੁਣ ਉਹਦੇ ਵਿਚਾਰੇ ਦੇ ਬਦਾਮ ਰੱਖੇ ਸੀ, ਕਾਜੂ ਰੱਖੇ ਸੀ, ਮੂੰਗਫਲੀ ਰੱਖੀ ਸੀ। ਤੇ ਪੰਜਾਬੀਆਂ ਦੀ ਆਦਤ ਹੁੰਦੀ ਹੈ ਕਿ ਜਿਹੜਾ ਜਾਵੇ ਸੇਠ ਜੀ ਬੜਾ ਮਾੜਾ ਹੋਇਆ ਤੇ ਦੋ ਬਦਾਮ ਮੂੰਹ 'ਚ ਪਾ ਲੇ, ਹੋਰ ਕੋਈ ਆਵੇ ਸੇਠ ਜੀ ਬੜਾ ਮਾੜਾ ਹੋਇਆ ਦੋ ਮੂੰਗਫਲੀ ਦੇ ਦਾਣੇ ਮੂੰਹ 'ਚ ਪਾ ਲੇ। ਤੇ ਸ਼ਾਮ ਨੂੰ ਮੈਂ ਵੀ ਪਤਾ ਲੈਣ ਚਲੇ ਗਿਆ ਤੇ ਮੈਂ ਵੀ ਕਿਹਾ, ਮੈਂ ਕਿਹਾ ਸੇਠ ਜੀ ਯਾਰ ਬੜਾ ਨੁਕਸਾਨ ਹੋਇਆ, ਬੜਾ ਅਫਸੋਸ ਹੋਇਆ, ਤੇ ਮੈਂ ਵੀ ਕਾਜੂ ਚੱਕ ਕੇ ਮੂੰਹ 'ਚ ਪਾ ਲਏ। ਤੇ ਮੈਂ ਕਿਹਾ ਸੇਠ ਜੀ ਨੁਕਸਾਨ ਕਿੰਨਾ ਕੁ ਹੋ ਗਿਆ? ਤੇ ਮੈਨੂੰ ਕਹਿੰਦੇ ਜੀ ਅਜੇ ਤਾਂ ਚੱਲੀ ਜਾਂਦਾ, ਇਕੱਠਾ ਹੀ ਹਿਸਾਬ ਲਾਉਂਗਾ। ਸੋ ਇਸ ਕਰਕੇ ਭਰਾਵੋ ਸਾਢੇ ਤਿੰਨ ਸਾਲ 'ਚ ਹੀ ਬਹੁਤ ਨੁਕਸਾਨ ਹੋ ਗਿਆ, ਇਹਨੂੰ ਨੁਕਸਾਨ ਨੂੰ ਰੋਕੀਏ, ਆਹ ਡੇਢ ਸਾਲ ਹੀ ਬਚਾ ਲਈਏ। ਜੋ ਇਹਨਾਂ ਨੇ ਕਰਤਾ ਨਾ, ਇਹ ਪੰਜਾਬੀਆਂ ਦਾ ਉਹ ਕੁਝ ਨੁਕਸਾਨ ਕਰਤਾ ਕਿ ਜੇ ਪੂਰਾ ਕਰਨ ਵਾਸਤੇ ਬਹੁਤ ਟਾਈਮ ਲੱਗ ਜਾਊਗਾ। ਸੋ ਮੇਰੀ ਬੇਨਤੀ ਹੈ।
ਇੱਕ ਤੁਹਾਡੇ ਜ਼ਮੀਨ ਐਕਵਾਇਰ ਕਰਨ ਦੀ ਗੱਲ ਚੱਲਦੀ, ਜਿਹੜਾ ਛੱਬੀ ਸੌ ਜਾਂ ਚੌਵੀ ਸੌ ਏਕੜ ਜਿਹੜਾ ਇੱਥੇ ਕਰ ਰਹੇ। ਪਹਿਲੀ ਗੱਲ ਤਾਂ ਇਹਨਾਂ ਦੀ ਕਿਸੇ ਗੱਲ 'ਚ ਵੀ ਸੀਰੀਅਸਨੈਸ ਨਹੀਂ। ਜਿੱਦਣ ਉਹ ਕੈਬਨਿਟ 'ਚੋਂ ਪਾਸ ਹੋਇਆ, ਜਿੱਦਣ ਉਹ ਕੈਬਨਿਟ 'ਚੋਂ ਪਾਸ ਹੋਇਆ, ਜਿਹੜਾ ਉਸ ਮਹਿਕਮੇ ਦਾ ਮੰਤਰੀ ਉਹ ਕੈਬਨਿਟ ਮੀਟਿੰਗ 'ਚ ਹੀ ਹੈ ਨਹੀਂ ਸੀ। ਤੁਸੀਂ ਦੇਖ ਲਓ ਹਾਲਾਤ, ਉਹ ਹੈ ਨਹੀਂ ਸੀ। ਫਿਰ ਅਗਲੀ ਗੱਲ ਇਹ ਹੈ, ਇਹਨਾਂ ਨੂੰ ਲੋਨ ਨਹੀਂ ਮਿਲ ਰਿਹਾ। ਤੁਸੀਂ ਫਾਈਨੈਂਸ ਸੈਕਟਰੀ ਸਾਹਿਬ ਨੇ ਕੱਲ ਚਿੱਠੀ ਕੱਢੀ ਹੈ, ਚਿੱਠੀ ਸ਼ਾਇਦ ਸਰਕੂਲੇਟ ਵੀ ਕਰਾ ਦਿਆਂਗੇ, ਜਾਂ ਜੀ ਕਰਾਓ ਸਰਕੂਲੇਟ। ਉਹਨਾਂ ਨੇ ਸਾਰੇ ਮਹਿਕਮਿਆਂ ਕੋਲ ਜਿਹੜੇ ਪੈਸੇ ਪਏ ਆ ਉਹ ਵਾਪਸ ਮੰਗਾ ਲਏ, ਕਿਉਂਕਿ ਸਰਕਾਰ ਕੋਲ ਕੰਗਾਲੀ ਦਾ ਹਾਲ ਹੈ, ਖਰਚਾ ਨਹੀਂ ਚੱਲ ਰਿਹਾ, ਲੋਨ ਨਹੀਂ ਕਿਤੋਂ ਮਿਲ ਰਿਹਾ। ਇਹਨਾਂ ਨੂੰ ਫਿਕਰ ਹੈ, ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਕਿਹਾ, ਗਾਂਹ ਨੂੰ ਸਾਲ ਤਾਈਂ ਸਾਨੂੰ ਕਿਸੇ ਨੇ ਵੜਨ ਨਹੀਂ ਦੇਣਾ ਮਹੱਲਿਆਂ 'ਚ, ਗਲੀਆਂ 'ਚ। ਤੇ ਇਹਨਾਂ ਨੇ ਇਹ ਪੂਡਾ ਦਾ ਪ੍ਰੋਜੈਕਟ ਬਣਾ ਕੇ ਤੇ ਸਿੱਧਾ ਵਰਲਡ ਬੈਂਕ ਤੋਂ ਲੋਨ ਲੈ ਕੇ ਤੇ ਇਹ ਸਾਰਾ ਲੋਨ ਖੱਜਲ ਖੁਆਰ ਕਰਨਾ, ਐਂ ਹੀ ਇਹਨਾਂ ਨੇ ਇਲੈਕਸ਼ਨ ਈਅਰ 'ਚ ਇੱਧਰ ਉੱਧਰ ਸਿੱਟਣਾ। ਸੋ ਇਸ ਕਰਕੇ ਬੇਨਤੀ ਹੈ ਲੁਧਿਆਣੇ ਵੈਸਟ ਵਾਲਿਆਂ ਨੂੰ ਕਿ ਤਕੜੇ ਹੋ ਕੇ ਫੈਸਲਾ ਦਿਓ ਤੇ ਪੰਜਾਬ ਨੂੰ ਵੀ ਬਚਾਓ, ਪੰਜਾਬ ਦਾ ਪੈਸਾ ਵੀ ਬਚਾਓ ਤੇ ਆ ਜਿਹੜਾ ਚੌਵੀ ਹਜ਼ਾਰ ਏਕੜ ਇਹਨੂੰ ਵੀ ਬਚਾਓ। ਸਾਰੇ ਹੀ ਸਤਿਕਾਰਯੋਗ ਪ੍ਰੈਸ ਵਾਲੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।